ਇੱਕ ਭਾਰਤੀ ਸਟੂਡੈਂਟ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਤਾਨੀਆ ਤਿਆਗੀ, ਜੋ ਕਿ ਦਿੱਲੀ ਦੀ ਰਹਿਣ ਵਾਲੀ ਸੀ, ਤਾਂ ਕੈਨੇਡਾ ਦੇ ਵਿੱਚ ਮੌਤ ਹੋਈ ਹੈ ਉਸ ਦੀ। ਕੈਲਗਰੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀ ਔਰ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋਈ ਹੈ, ਜਿਸ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਆਖਿਰ ਕੈਨੇਡਾ ਦੇ ਵਿੱਚ ਇੱਕ ਇੱਕ ਕਰਕੇ ਭਾਰਤੀ ਵਿਦਿਆਰਥੀਆਂ ਦੀ ਮੌਤ ਕਿਵੇਂ ਹੋ ਰਹੀ ਹੈ। ਤਾਂ ਫਿਲਹਾਲ ਜੋ ਵੈਨਕੂਵਰ ਦੇ ਕੌਂਸਲਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਭਾਰਤੀ ਕੌਂਸਲੇਟ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੈਨੇਡਾ ਦੇ ਵਿੱਚ ਭਾਰਤੀ ਵਿਦਿਆਰਥਣ ਤਾਨੀਆ ਤਿਆਗੀ ਦੀ ਮੌਤ ਹੋ ਗਈ ਹੈ, ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋਈ ਹੈ, ਪਰ ਕਾਰਨਾਂ ਬਾਰੇ ਕੁਝ ਵੀ ਨਹੀਂ ਦੱਸਿਆ ਗਿਆ ਕਿ ਆਖਿਰ ਕਾਰਨ ਕੀ ਰਹੇ। ਪਰ ਪੀਐਮਓ ਦੀ ਇੱਕ ਜੋ ਵੈਬਸਾਈਟ ਹੈ, ਉਸ ਤੇ ਜੋ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਮੁਤਾਬਕ ਹਾਰਟ ਅਟੈਕ ਆਇਆ ਹੈ ਤਾਨੀਆ ਤਿਆਗੀ ਨੂੰ, ਪਰ ਇਸ ਬਾਰੇ ਕੋਈ ਹੋਰ ਜਾਣਕਾਰੀ ਨਹੀਂ ਮਿਲ ਸਕੀ ਹੈ, ਕਿਉਂਕਿ ਵੈਨਕੂਵਰ 'ਚ ਜੋ ਭਾਰਤੀ ਕੌਂਸਲੇਟ ਨੇ, ਜੋ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਤਾਂ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਕਾਰਨਾਂ ਦਾ ਖੁਲਾਸਾ ਨਹੀਂ ਕੀਤਾ ਗਿਆ। ਤਾਂ ਦਿੱਲੀ ਦੀ ਰਹਿਣ ਵਾਲੀ ਵਿਦਿਆਰਥਣ ਸੀ, ਕੈਲਗਰੀ ਯੂਨੀਵਰਸਿਟੀ 'ਚ ਪੜ੍ਹਦੀ ਸੀ ਤਾਨੀਆ ਤਿਆਗੀ ਔਰ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਗਈ ਹੈ। ਭਾਰਤੀ ਵਿਦਿਆਰਥਣ ਜੋ ਕਿ ਉਚੇਰੀ ਸਿੱਖਿਆ ਲਈ ਕੈਨੇਡਾ ਗਈ ਸੀ, ਉੱਥੇ ਜਾ ਕੇ ਕੈਲਗਰੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਵੀ ਲਿਆ ਸੀ, ਪਰ ਸ਼ੱਕੀ ਹਾਲਾਤ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਆ ਰਹੀ ਹੈ। ਪਰਿਵਾਰ ਵਾਲੇ ਸਦਮੇ ਦੇ ਵਿੱਚ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਨੌਜਵਾਨ ਬੇਟੀ, ਕਿਉਂਕਿ ਜੇਕਰ ਗੱਲ ਕਰੀਏ ਤਾਂ ਬੀਤੇ ਕਾਫੀ ਸਮੇਂ ਤੋਂ ਕੈਨੇਡਾ ਤੋਂ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਦੋਂ ਭਾਰਤੀ ਵਿਦਿਆਰਥੀ ਮੌਤ ਦੇ ਆਗੋਸ਼ ਵਿੱਚ ਚਲੇ ਗਏ ਨੇ। ਪਤਾ ਨਹੀਂ ਲੱਗਾ ਕਈ ਵਾਰ ਕਾਰਨਾਂ ਦਾ, ਕਈ ਵਾਰ ਹਾਰਟ ਅਟੈਕ ਕਾਰਨ ਰਿਹਾ, ਕਈ ਵਾਰ ਜੋ ਉੱਥੋਂ ਦਾ ਤਣਾਅ ਹੈ ਉਹ ਕਾਰਨ ਰਿਹਾ। ਔਰ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜੋ ਵਿਦਿਆਰਥੀ ਹੈ ਉਹ ਕੈਨੇਡਾ ਗਏ ਨੇ, ਤਾਂ ਉੱਥੇ ਜਾ ਕੇ ਜਦੋਂ ਹਾਲਾਤ ਦਾ ਸਾਹਮਣਾ ਕਰਨਾ ਪੈਂਦਾ ਛੋਟੀ ਉਮਰ ਦੇ ਵਿੱਚ, ਤਾਂ ਉੱਥੇ ਕਈ ਵਾਰ ਜੋ ਸਟ੍ਰੈਸ ਲੈ ਲੈਂਦੇ ਨੇ, ਕਈ ਵਾਰ ਮਾਨਸਿਕ ਦਬਾਅ ਦੇ ਵਿੱਚ ਆ ਜਾਂਦੇ ਨੇ ਔਰ ਕਈ ਵਾਰ ਉਹਨਾਂ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਏ ਜਾਂਦੇ ਨੇ। ਕਈ ਵਾਰ ਇਹ ਦਬਾਅ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਹਾਰਟ ਅਟੈਕ ਆ ਜਾਂਦਾ ਹੈ ਜਾਂ ਫਿਰ ਬ੍ਰੇਨ ਸਟ੍ਰੋਕ ਆ ਜਾਂਦਾ। ਤਾਂ ਇਸ ਤਰੀਕੇ ਦੀਆਂ ਬਿਮਾਰੀਆਂ ਵੀ ਉੱਥੇ ਦੇਖਣ ਨੂੰ ਮਿਲੀਆਂ ਨੇ ਔਰ ਲਗਾਤਾਰ ਕਈ ਮੌਤਾਂ ਉੱਥੇ ਹੋ ਚੁੱਕੀਆਂ ਨੇ। ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਕਈ ਮੌਤਾਂ ਉੱਥੇ ਕੈਨੇਡਾ ਦੇ ਵਿੱਚ ਹਾਰਟ ਅਟੈਕ ਨਾਲ ਹੋ ਚੁੱਕੀਆਂ ਨੇ ਔਰ ਖਾਸ ਤੌਰ ਤੇ ਨੌਜਵਾਨ ਮੁੰਡੇ ਕੁੜੀਆਂ ਇਸ ਦਾ ਸ਼ਿਕਾਰ ਹੁੰਦੇ ਨੇ। ਤਾਂ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਤੰਦਰੁਸਤ ਹੁੰਦੇ ਨੇ, ਜਿਨ੍ਹਾਂ ਨੂੰ ਸ਼ਾਇਦ ਦਿਲ ਦੀ ਬਿਮਾਰੀ ਵੀ ਕੋਈ ਨਹੀਂ ਹੁੰਦੀ, ਪਰ ਉੱਥੇ ਜਾ ਕੇ ਇਸ ਤਰੀਕੇ ਦੇ ਕੀ ਹਾਲਾਤ ਬਣਦੇ ਨੇ ਕਿ ਜੋ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਹਾਰਟ ਅਟੈਕ ਨਾਲ ਮਾਰੇ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਵੱਡੇ ਸਵਾਲ ਉੱਠਦੇ ਰਹੇ ਨੇ, ਪਹਿਲਾਂ ਵੀ ਉੱਠੇ ਨੇ ਸਵਾਲ ਇਸ ਨੂੰ ਲੈ ਕੇ ਕਿ ਆਖਿਰ ਕਾਰਨ ਕੀ ਰਹਿੰਦੇ ਨੇ। ਕੈਨੇਡਾ ਵਰਗਾ ਦੇਸ਼ ਜਿੱਥੇ ਕਿ ਜ਼ਿਆਦਾ ਪੈਸਾ ਕਮਾਉਣ ਲਈ ਲੋਕ ਜਾਂਦੇ ਨੇ, ਵਧੀਆ ਜੀਵਨ ਉੱਥੇ ਬਤੀਤ ਕਰਨ ਲਈ ਜਾਂਦੇ ਨੇ, ਤਾਂ ਉੱਥੇ ਜਾ ਕੇ ਇਸ ਤਰੀਕੇ ਦਾ ਮਾਨਸਿਕ ਦਬਾਅ ਕੀ ਪੈਦਾ ਹੋ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਇਹਨਾਂ ਵਿਦਿਆਰਥੀਆਂ ਦੀ ਮੌਤ ਹੁੰਦੀ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਹੈ, ਜੋ ਭਾਰਤੀ ਵਿਦਿਆਰਥਣ ਤਾਨੀਆ ਤਿਆਗੀ, ਉਸ ਦੀ ਮੌਤ ਹੋਈ ਹੈ ਕੈਨੇਡਾ ਦੇ ਵਿੱਚ। ਕੈਲਗਰੀ ਯੂਨੀਵਰਸਿਟੀ ਦੀ ਵਿਦਿਆਰਥਣ ਸੀ ਔਰ ਦਿੱਲੀ ਦੀ ਰਹਿਣ ਵਾਲੀ ਸੀ। ਦੱਸ ਦਈਏ ਕਿ ਉੱਤਰੀ ਪੂਰਬੀ ਦਿੱਲੀ ਦੀ ਇਹ ਰਹਿਣ ਵਾਲੀ ਸੀ, ਵਿਜੇ ਪਾਰਕ ਦੇ ਰਹਿਣ ਵਾਲੀ ਸੀ ਔਰ ਇਸ ਦੇ ਪਰਿਵਾਰ ਡੂੰਘੇ ਸਦਮੇ ਦੇ ਵਿੱਚ। ਜਾਣਕਾਰੀ ਜੋ ਪੀਐਮਓ ਤੇ ਦਿੱਤੀ ਗਈ ਹੈ, ਉਸ ਦੇ ਮੁਤਾਬਕ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ, ਪਰ ਜੋ ਵੈਨਕੂਵਰ ਕੌਂਸਲੇਟ ਤੋਂ ਇਹ ਜਾਣਕਾਰੀ ਦਿੱਤੀ ਗਈ ਹੈ ਤਾਂ ਉਸ ਦੇ ਵਿੱਚ ਇਸ ਤਰੀਕੇ ਦਾ ਕੋਈ ਖੁਲਾਸਾ ਨਹੀਂ ਕੀਤਾ ਗਿਆ। ਤਾਂ ਲਗਾਤਾਰ ਉੱਥੇ ਜੋ ਭਾਰਤੀ ਵਿਦਿਆਰਥੀ ਸ਼ਿਕਾਰ ਹੋ ਰਹੇ ਨੇ ਹਾਰਟ ਅਟੈਕ ਦਾ, ਤਾਂ ਉਹਨਾਂ ਦੀ ਲੜੀ ਦੇ ਵਿੱਚ ਇੱਕ ਕਹਿ ਸਕਦੇ ਹਾਂ ਇੱਕ ਹੋਰ ਵਾਧਾ ਹੋ ਗਿਆ। ਔਰ ਇਸ ਤੋਂ ਇਲਾਵਾ ਵੀ ਕਈ ਕੇਸ ਸਾਹਮਣੇ ਆ ਚੁੱਕੇ ਨੇ। ਕਈ ਭਾਰਤੀ ਵਿਦਿਆਰਥੀ ਜਦੋਂ ਉੱਥੋਂ ਲਾਪਤਾ ਹੋ ਜਾਂਦੇ ਨੇ ਤਾਂ ਉਹਨਾਂ ਦੀਆਂ ਵੀ ਡੈੱਡ ਬਾਡੀਜ਼ ਮਿਲਦੀਆਂ ਨੇ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ। ਉੱਥੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਚੁੱਕੇ ਜਾਂਦੇ ਰਹੇ ਨੇ। ਬੀਤੇ ਦਿਨੀ ਦੀ ਗੱਲ ਕਰੀਏ ਤਾਂ ਇੱਕ ਹੋਰ ਵਿਦਿਆਰਥਣ ਇਸੇ ਤਰੀਕੇ ਉੱਥੇ ਲਾਪਤਾ ਹੋਈ ਸੀ ਔਰ 20 ਸਾਲਾ ਜੋ ਵਿਦਿਆਰਥਣ ਸੀ ਸੁਦੀਕਸ਼ਾ ਕੋਨੰਕੀ, ਤਾਂ ਉਹਦੀ ਮੌਤ ਹੋਈ ਸੀ। ਇਸ ਤੋਂ ਬਾਅਦ ਲਗਾਤਾਰ ਪਹਿਲਾਂ ਵੀ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਪਰ ਤਾਨੀਆ ਤਿਆਗੀ ਜੋ ਕਿ ਇੰਡੀਅਨ ਸਟੂਡੈਂਟ ਸੀ, Canada ਦੇ ਵਿੱਚ ਉਚੇਰੀ ਸਿੱਖਿਆ ਲਈ ਗਈ ਸੀ, ਤਾਂ ਉੱਥੇ ਉਹਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਫਿਲਹਾਲ ਜੋ ਕਾਰਨ ਹੈ ਉਹਨਾਂ ਦਾ ਖੁਲਾਸਾ ਕੌਂਸਲੇਟ ਵੱਲੋਂ ਨਹੀਂ ਕੀਤਾ ਗਿਆ, ਪਰ ਪੀਐਮਓ ਦੀ ਵੈਬਸਾਈਟ ਤੇ ਜੋ ਜਾਣਕਾਰੀ ਦਿੱਤੀ ਗਈ ਹੈ ਤਾਂ ਉਸ ਦੇ ਮੁਤਾਬਕ ਤਾਨੀਆ ਤਿਆਗੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ, ਤਾਂ ਉਸ ਦੀ Canada ਦੇ ਵਿੱਚ ਮੌਤ ਹੋ ਗਈ ਹੈ।